Bharat News ਤੇ ਤੁਹਾਡਾ ਸਭ ਦਾ ਬਹੁਤ ਸਵਾਗਤ ਹੈ। ਤੁਸੀਂ ਸਾਰੇ ਜਾਣਦੇ ਹੀ ਹੋ, ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਵੇਗਾ ਕਿ ਜੇਲ੍ਹਾਂ ਦੇ ਵਿੱਚ ਗਲਤ ਕੰਮ ਹੁੰਦੇ ਨੇ, ਜੇਲ੍ਹਾਂ ਦੇ ਵਿੱਚ ਨਸ਼ਾ ਵਿਕਦਾ, ਜੇਲ੍ਹਾਂ ਦੇ ਵਿੱਚ ਜੋ ਤੁਸੀਂ ਸੁਣਦੇ ਹੋ, ਕਈ ਵਾਰ ਤਾਂ ਤੁਸੀਂ ਯਕੀਨ ਵੀ ਨਹੀਂ ਕਰਦੇ ਕਿ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਵੀ ਹੋ ਸਕਦਾ ਹੈ, ਕਿਉਂਕਿ ਪੰਜਾਬ ਪੁਲਿਸ ਹੈ ਜੋ, ਉਹ ਤਾਂ ਆਪ ਲੋਕਾਂ ਨੂੰ ਸੁਧਾਰਨ ਦਾ ਕੰਮ ਕਰਦੀ ਹੈ। ਉਸ ਦੀ ਡਿਊਟੀ ਤਾਂ ਬੁਰਾਈਆਂ ਖਤਮ ਕਰਨ ਦੀ ਹੁੰਦੀ ਹੈ। ਜੇਲ੍ਹ ਦੇ ਵਿੱਚ ਇਹ ਸਾਰਾ ਕੁਝ ਨਹੀਂ ਹੋ ਸਕਦਾ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸੰਗਰੂਰ ਜੇਲ੍ਹ ਤੋਂ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ। ਸੰਗਰੂਰ ਜੇਲ੍ਹ ਦੀ ਚੈਕਿੰਗ ਹੁੰਦੀ ਹੈ ਤਾਂ ਸੰਗਰੂਰ ਜੇਲ੍ਹ ਦੇ ਵਿੱਚੋਂ ਸਮਾਰਟਫੋਨ, ਵਾਚ, ਅਫੀਮ, ਕਾਰਤੂਸ, ਕਾਫੀ ਕੁਝ ਵੱਡੀ ਗਿਣਤੀ ਦੇ ਵਿੱਚ ਬਰਾਮਦ ਹੁੰਦਾ ਹੈ। ਮੈਂ ਆਪ ਜੀਆਂ ਨੂੰ ਪੁਲਿਸ ਦੇ ਜ਼ਬਾਨੀ ਸੁਣਾਵਾਂਗਾ ਕਿ ਕੀ ਕੁਝ ਮਿਲਿਆ। ਆਪ ਜੀ ਨੂੰ ਜੋ ਸਭ ਤੋਂ ਵੱਧ ਹੈਰਾਨ ਕਰੇਗੀ, ਉਹ ਗੱਲ ਇਹ ਹੈ ਕਿ DSP ਵੀ ਇਸ ਦੇ ਵਿੱਚ ਮੌਜੂਦ ਸੀ ਜੇਲ੍ਹ ਦੇ। ਜੇਲ੍ਹ ਦੇ DSP ਤੇ ਵੀ ਪਰਚਾ ਕੱਟ ਦਿੱਤਾ ਜਾਂਦਾ ਹੈ, ਮੁਕੱਦਮਾ ਦਰਜ ਹੋਇਆ। ਤਾਂ ਜੋ ਵੀ ਇਸ ਦੀ ਜਾਣਕਾਰੀ ਹੈ, ਆਓ ਤੁਹਾਨੂੰ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਹੀ ਸੁਣਾਉਂਦੇ ਹਾਂ।
ਬਹੁਤ ਵੱਡੀ ਪ੍ਰਾਪਤੀ ਸੰਗਰੂਰ ਪੁਲਿਸ ਨੂੰ ਮਿਲੀ ਹੈ। ਅਸੀਂ ਇੱਕ ਜੇਲ੍ਹ ਵਿੱਚ ਚੱਲਣ ਵਾਲੀ ਸਮਗਲਿੰਗ ਦਾ ਨੈਕਸਸ ਜੋ ਪ੍ਰਫੁੱਲਤ ਹੋ ਰਿਹਾ ਸੀ, ਉਸ ਦਾ ਪਰਦਾਫਾਸ਼ ਕੀਤਾ ਹੈ। ਤੁਹਾਨੂੰ ਪਹਿਲਾਂ ਅਸੀਂ ਦੱਸਿਆ ਸੀ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਤਹਿਤ ਅਸੀਂ ਇੱਕ ਵੱਡੀ ਜੇਲ੍ਹ ਸਰਚ ਪਿਛਲੇ ਮਹੀਨੇ ਕੀਤੀ ਸੀ, ਜਿਸ ਦੇ ਵਿੱਚ ਸਾਨੂੰ 9 ਮੋਬਾਈਲ ਫੋਨ, 4 ਸਮਾਰਟ ਵਾਚਿਸ, 50 ਗ੍ਰਾਮ ਓਪੀਅਮ ਅਤੇ ਹੋਰ ਕੰਟਰਾਬੈਂਡ ਵੀ ਬਰਾਮਦ ਹੋਇਆ ਸੀ। ਅਸੀਂ ਇੱਕ 75 ਨੰਬਰ FIR ਥਾਣਾ ਸਿਟੀ 1 ਸੰਗਰੂਰ ਦੇ ਵਿੱਚ ਦਰਜ ਕੀਤੀ ਤੇ ਅੱਠ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਉਹਨਾਂ ਦੀ ਪੁੱਛਗਿੱਛ ਵਿੱਚ ਸਾਨੂੰ ਪਤਾ ਚੱਲਿਆ ਕਿ ਇੱਕ ਜੇਲ੍ਹ ਦਾ ਕਲਾਸ 4 ਦਾ ਮੁਲਾਜ਼ਮ ਪ੍ਰਸ਼ਾਂਤ ਮਜੂਮਦਾਰ, ਜੋ ਇਸ ਨੈਟਵਰਕ ਦਾ ਤਦ ਤੱਕ ਦਾ ਜੋ ਸਾਡੀ ਤਫਤੀਸ਼ ਵਿੱਚ ਆਇਆ ਸੀ ਕਿ ਕਰਤਾ ਧਰਤਾ ਹੈ ਤੇ ਅੰਦਰ ਸਮਗਲਿੰਗ ਕਰਵਾ ਰਿਹਾ ਹੈ, ਉਸ ਨੂੰ ਜੋ ਇਹ ਸਾਰਾ ਕੰਟਰਾਬੈਂਡ ਪ੍ਰੋਵਾਈਡ ਕਰਦਾ ਸੀ, ਉਹ ਜਦੋਂ ਅਸੀਂ ਲਿੰਕੇਜ ਬੈਕਵਰਡ ਵਿੱਚ ਗਏ ਤਾਂ ਪਤਾ ਚੱਲਿਆ ਇੱਕ ਬੰਤੋਂ ਰਹਿਣ ਵਾਲੀ ਸਿਟੀ ਸੁਨਾਮ ਪੁਲਿਸ ਸਟੇਸ਼ਨ ਦੀ ਹਦੂਦ ਵਿੱਚ ਉਹ ਇਹ ਸਮਾਨ, ਮੋਬਾਈਲ ਫੋਨ ਲਿਆ ਕੇ ਉਸ ਨੂੰ ਦਿੰਦੀ ਸੀ, ਜੋ ਉਹ ਅੰਦਰ ਸਮਗਲ ਕਰਦਾ ਸੀ। ਉਸ ਤੋਂ ਇਲਾਵਾ ਜਦੋਂ ਅਸੀਂ ਇਹ ਤਫਤੀਸ਼ ਕਰ ਰਹੇ ਸੀ ਤਾਂ ਜੋ ਇੱਕ ਗੁਰਵਿੰਦਰ ਉਰਫ ਬਾਬਾ ਸੀ, ਜਿਸ ਤੋਂ ਅਸੀਂ ਪੁੱਛਗਿੱਛ ਕਰ ਰਹੇ ਸੀ, ਉਹਨੇ ਦੱਸਿਆ ਕਿ ਉਸ ਦਾ ਐਸੋਸੀਏਟ ਮਨਪ੍ਰੀਤ ਹੈ, ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਉਸ ਦੇ ਕੋਲੋਂ ਵੱਡੀ ਮਾਤਰਾ ਦੇ ਵਿੱਚ ਕੰਟਰਾਬੈਂਡ ਦੀ ਬਰਾਮਦਗੀ ਹੋ ਸਕਦੀ ਹੈ। ਜਦੋਂ ਇਹ ਰੇਡ ਕੀਤੀ ਗਈ ਤਾਂ 4 ਕਿਲੋਗ੍ਰਾਮ ਹੈਰੋਇਨ, 5.5 ਲੱਖ ਡਰੱਗ ਮਨੀ, ਇੱਕ ਗਲੌਕ ਪਿਸਟਲ ਜੋ ਫੋਰਨ ਮੇਡ ਹੈ ਅਤੇ ਜ਼ਿੰਦਾ ਕਾਰਤੂਸ ਦੋ ਉਸ ਕੋਲੋਂ ਬਰਾਮਦ ਕੀਤੇ ਗਏ। ਇਹ ਤਫਤੀਸ਼ ਇੱਥੇ ਹੀ ਨਹੀਂ ਖਤਮ ਹੋਈ। ਜਦੋਂ ਅਸੀਂ ਅੱਗੇ ਲਿੰਕ ਵਿੱਚ ਚੱਲਦੇ ਰਹੇ, ਜਦੋਂ ਅਸੀਂ ਇਹ ਬੈਕਵਰਡ ਲਿੰਕ ਵਿੱਚ ਮਗਰਮੱਛਾਂ ਤੱਕ ਵੀ ਗਏ, ਵੱਡੇ ਤੱਕ, ਉਸ ਤੋਂ ਇਲਾਵਾ ਜਦੋਂ ਅਸੀਂ ਜੋ ਅੰਦਰ ਤੋਂ ਅਸੀਂ ਬਾਰ-ਬਾਰ ਪ੍ਰੋਡਕਸ਼ਨ ਵਾਰੰਟ ਤੇ ਲਿਆ ਰਹੇ ਸੀ ਤੇ ਦੋਸ਼ੀ ਉਹਨਾਂ ਤੋਂ ਪੁੱਛਗਿੱਛ ਕਰ ਰਹੇ ਸੀ, ਤਾਂ ਪਤਾ ਚੱਲਿਆ ਕਿ ਤਿੰਨ ਸਾਡੇ ਇਨਮੇਟ ਸੀਗੇ, ਜਿਨ੍ਹਾਂ ਦਾ ਨਾਮ ਹੈ ਗੁਰਰਾਜ ਸਿੰਘ, ਜੋ ਪਟਿਆਲੇ ਦਾ ਰਹਿਣ ਵਾਲਾ ਹੈ, ਰਘਵੀਰ ਸਿੰਘ ਜੋ ਫਰੀਦਕੋਟ ਦਾ ਰਹਿਣ ਵਾਲਾ ਹੈ ਤੇ ਗੁਰਚੇਤ ਸਿੰਘ ਚੇਤਾ ਜੋ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨਾਂ ਦਾ ਲਗਭਗ 1 ਮਹੀਨੇ ਪਹਿਲਾਂ DSP ਸਿਕਿਉਰਿਟੀ ਸੰਗਰੂਰ ਜੇਲ੍ਹ ਗੁਰਪ੍ਰੀਤ ਸਿੰਘ ਨਾਲ ਤਾਲਮੇਲ ਹੋਇਆ ਤੇ ਉਸ ਤੋਂ ਬਾਅਦ ਗੁਰਚੇਤ ਸਿੰਘ ਚੇਤਾ ਦਾ ਜੋ ਇੱਕ ਰਿਸ਼ਤੇਦਾਰ ਸੀ, ਉਹਨੇ ਲਿਆ ਕੇ ਲਗਭਗ ਜੋ ਹਾਲੇ ਤੱਕ ਦੀ ਤਫਤੀਸ਼ ਵਿੱਚ ਸਾਹਮਣੇ ਆਇਆ, 40,000 ਰੁਪਏ ਕੈਸ਼ DSP ਸਾਹਿਬ ਨੂੰ ਦਿੱਤੇ ਤੇ 26,000 ਰੁਪਏ UPI ਰਾਹੀਂ ਉਹਨਾਂ ਦੇ ਪਰਿਵਾਰ ਦੇ ਮੈਂਬਰ ਦੇ ਅਕਾਊਂਟ ਵਿੱਚ ਟ੍ਰਾਂਸਫਰ ਕਰਾਏ। ਇਸ ਪੈਸੇ ਦੇ ਕੁਇਡ ਪ੍ਰੋ ਕੋ ਜਾਂ ਫਿਰ ਮੈਂ ਕਹਾਂਗਾ ਰਿਟਰਨ ਦੇ ਵਿੱਚ DSP ਸਾਹਿਬ ਨੇ ਦੋ ਮੋਬਾਈਲ ਫੋਨ ਅਤੇ 25 ਗ੍ਰਾਮ ਹੈਰੋਇਨ ਜੇਲ੍ਹ ਦੇ ਵਿੱਚ ਇਨਮੇਟਸ ਨੂੰ ਪ੍ਰੋਵਾਈਡ ਕੀਤੀ। ਇਹ ਜਿਹੜੀ 25 ਗ੍ਰਾਮ ਹੈਰੋਇਨ ਸੀ, ਉਹਦੇ ਵਿੱਚੋਂ 12 ਗ੍ਰਾਮ ਹੈਰੋਇਨ ਇਸੀ ਮਹੀਨੇ 8 ਮਈ ਨੂੰ ਜੇਲ੍ਹ ਵਿੱਚੋਂ ਇੱਕ ਰਵੀ ਉਰਫ ਰਵੀ, ਜੋ ਮਲੇਰਕੋਟਲੇ ਦਾ ਰਹਿਣ ਵਾਲਾ ਹੈ, ਉਸ ਤੋਂ ਬਰਾਮਦ ਕੀਤੀ ਗਈ ਤੇ FIR ਵੀ ਰਜਿਸਟਰ ਕੀਤੀ ਗਈ। ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦੇ ਵਿੱਚ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ ਜਿਸ ਦਾ ਇਸ ਗੋਰਖ ਧੰਦੇ ਦੇ ਵਿੱਚ ਹੱਥ ਸਾਹਮਣੇ ਆਏਗਾ। ਇਹ ਜਿਹੜੇ DSP ਸਾਹਿਬ ਸੀਗੇ, ਇਹਨਾਂ ਨੂੰ ਅਰੈਸਟ ਕਰਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈਗਾ ਤੇ ਹਾਲੇ ਵੀ ਅੱਗੇ ਤਫਤੀਸ਼ ਜਾਰੀ ਹੈ। ਕੁੱਲ ਇਸ ਮੁਕੱਦਮੇ ਦੇ ਵਿੱਚ, ਜਿਸ ਦੇ ਵਿੱਚ ਹੁਣ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਵੀ ਧਾਰਾਵਾਂ ਜੋੜ ਦਿੱਤੀਆਂ ਗਈਆਂ ਹੈ DSP ਸਾਹਿਬ ਦੇ ਕਾਰਨਾਮੇ ਦੇ ਕਾਰਨ, ਤੇ ਹੁਣ ਇਸ ਦੇ ਵਿੱਚ ਕੁੱਲ 19 ਦੋਸ਼ੀ ਅਰੈਸਟ ਹੋ ਗਏ ਹੈ ਤੇ ਹਲੇ ਵੀ ਤਫਤੀਸ਼ ਜਾਰੀ ਹੈ। ਜੀ ਬਿਲਕੁਲ, ਜਿਹੜੀ ਇਹ ਤਫਤੀਸ਼ ਚੱਲ ਰਹੀ ਹੈ, ਇਸ ਦੇ ਵਿੱਚ ਹਲੇ ਇਹਨਾਂ ਦਾ ਅੱਗੇ ਹੋਰ ਕੀ ਰੋਲ ਆਂਦਾ ਹੈ, ਉਹ ਵੀ ਵਿਚਾਰਿਆ ਜਾਏਗਾ। ਲੇਕਿਨ ਜਿਹੜਾ ਇਹ ਪਤਾ ਚੱਲਿਆ ਕਿ ਇਸ ਮੁਕੱਦਮੇ ਦੇ ਜਿਹੜੇ ਹਾਲੇ ਤੱਕ ਦੀ ਤਫਤੀਸ਼ ਹੈ, ਉਹਦੇ ਪਤਾ ਚੱਲਿਆ ਕਿ ਲਗਭਗ 1 ਮਹੀਨੇ ਪਹਿਲਾਂ ਇਹਨਾਂ ਦਾ ਇਹਨਾਂ ਤਿੰਨਾਂ ਇਨਮੇਟਸ ਨਾਲ ਤਾਲਮੇਲ ਹੋਇਆ ਸੀ।
ਇਸ ਤੋਂ ਪਹਿਲਾਂ ਵੀ ਕਿਸੇ ਕੋਈ ਹੋਰ ਗੈਂਗ ਦੇ ਨਾਲ, ਕਿਉਂਕਿ ਜਿਸ ਤਰ੍ਹਾਂ ਹੁਣ ਇਹਨਾਂ ਦੇ ਨਾਲ ਹੋਇਆ ਤਾਂ ਪ੍ਰੀਵੀਅਸ ਦੇ ਵਿੱਚ ਵੀ ਕਿਸੇ ਹੋਰ ਵੀ ਗੈਂਗ ਦੇ ਨਾਲ ਇਹਨਾਂ ਦਾ ਇੱਦਾਂ ਕੋਈ ਟਾਈ ਅਪ ਰਿਹਾ ਹੋਊਗਾ, ਕਿ ਉਹ ਵੀ ਕੁਝ ਇੱਦਾਂ ਕਲੂ ਮਿਲਿਆ ਜੀ?
ਜੀ, ਐਸਾ ਜ਼ਰੂਰ ਹੋ ਸਕਦਾ ਹੈ ਕਿ ਕੁਝ ਨਾ ਕੁਝ ਪਹਿਲਾਂ ਐਕਟੀਵਿਟੀ ਰਹੀ ਗਈ ਹੋ, ਲੇਕਿਨ ਉਸ ਨੂੰ ਸਰਟਨਿਟੀ ਨਾਲ ਜਾਂ 100% ਨਹੀਂ ਕਿਹਾ ਜਾ ਸਕਦਾ, ਕੀ ਪਤਾ ਇਹੀ ਪਹਿਲਾ ਹੋਵੇ, ਲੇਕਿਨ ਅਸੀਂ ਉਸ ਦੇ ਬਾਰੇ ਤਫਤੀਸ਼ ਜ਼ਰੂਰ ਕਰਾਂਗੇ। ਜੀ, ਜਿਹੜੀ ਇਹ ਜੇਲ੍ਹ ਸਰਚ ਹੋਈ ਸੀ, ਮੈਂ ਸ਼ਲਾਘਾ ਕਰਾਂਗਾ ਸਾਰੀ ਸੰਗਰੂਰ ਪੁਲਿਸ ਦੀ ਟੀਮ ਦਾ ਕਿ ਇਹਨਾਂ ਨੇ ਅਚਨਚੇਤ ਚੈਕਿੰਗ ਕੀਤੀ। ਜਿਹੜਾ ਆਮ ਤੌਰ ਤੇ ਇੱਕ ਵਿਊ ਬਣਿਆ ਹੋਇਆ ਹੈ ਕਿ ਜੀ ਪੁਲਿਸ ਨੂੰ ਪਤਾ ਹੁੰਦਾ ਹੈ ਜਾਂ ਪਹਿਲਾਂ ਗੱਲ ਲੀਕ ਹੋ ਜਾਂਦੀ ਹੈ। ਬਹੁਤ ਸਾਰੇ ਲੋਕ, ਬਹੁਤ ਸਾਰੇ ਐਲੀਮੈਂਟਸ ਔਰ ਫੈਕਟਰਸ ਹਰ ਛੋਟੇ-ਛੋਟੇ ਆਪਰੇਸ਼ਨ ਵਿੱਚ ਇਨਵੋਲਵਡ ਹੁੰਦੇ ਆ, ਜਿਸ ਤੇ ਸਭ ਤੇ ਤੁਸੀਂ ਕੰਟਰੋਲ ਨਹੀਂ ਰੱਖ ਸਕਦੇ, ਲੇਕਿਨ ਪੂਰੀ ਇਮਾਨਦਾਰੀ ਨਾਲ ਇਹਨਾਂ ਨੇ ਵਿਉਂਤਬੰਦੀ ਕਰਕੇ ਉਹ ਸਰਚ ਕੀਤੀ। ਇਹਨਾਂ ਨੂੰ ਕੁਝ ਇਨਪੁਟ ਵੀ ਸੀਗਾ, ਜਿਸ ਦੇ ਤਹਿਤ ਇਹ ਐਡੀ ਵੱਡੀ ਕਾਰਵਾਈ ਤੇ ਰਿਕਵਰੀ ਕਰ ਸਕੇ। ਤੁਸੀਂ ਦੇਖੋ ਕਿ ਉਸ ਇੱਕ ਰਿਕਵਰੀ ਦੇ ਕਾਰਨ ਕਿੰਨਾ ਸਾਰਾ ਦਾ ਸਾਰਾ ਨੈਟਵਰਕ ਹੌਲੀ-ਹੌਲੀ ਅਸੀਂ ਉਸ ਨੂੰ ਖੋਲ ਪਾ ਰਹੇ ਹਾਂ ਤੇ ਸਾਰਾ ਡਿਸਕਵਰ ਕਰ ਪਾ ਰਹੇ ਹਾਂ।
ਸਰ, ਮਨਪ੍ਰੀਤ ਸਿੰਘ ਜਿਹੜਾ ਅੰਮ੍ਰਿਤਸਰ ਦਾ ਫੜਿਆ ਗਿਆ ਹੈਗਾ, ਉਹਦਾ ਕਿੰਨਾ ਕੁ ਵੱਡਾ ਰੋਲ ਹੈਗਾ ਇਸ ਪੂਰੇ ਨੈਟਵਰਕ?
ਜੀ ਬਿਲਕੁਲ ਹੈਗਾ, ਕਿਉਂਕਿ ਇਹ ਵੱਡੀ ਮਾਤਰਾ ਵਿੱਚ ਜਿਹੜਾ ਹੈਰੋਇਨ ਦਾ ਗੋਰਖ ਧੰਦਾ ਹੈਗਾ, ਉਹਨੂੰ ਡਿਸਟ੍ਰੀਬਿਊਟ ਕਰਨ ਦਾ ਇਹ ਬਾਰਡਰ ਏਰੀਆ ਦੇ ਵਿੱਚ ਕਰ ਰਹੇ ਸੀ ਔਰ ਇਸ ਨਾਲ ਬਹੁਤ ਵੱਡੀ ਇੱਕ ਜਿਹੜਾ ਵੱਡਾ ਵੱਡਾ ਮਗਰਮੱਛ ਫੜਿਆ ਗਿਆ, ਉਸ ਤੇ ਠੱਲ ਪਏਗੀ। ਉਹਨਾਂ ਦੀ ਲਿੰਕੇਜਸ ਤੇ ਵੀ ਪੁਲਿਸ ਹੁਣ ਕੰਮ ਕਰ ਰਹੀ ਹੈ। SP ਸਿਕਿਉਰਿਟੀ ਜੇਲ੍ਹ ਪੋਸਟਡ ਸੀ ਸੰਗਰੂਰ ਜੇਲ੍ਹ ਦੇ ਵਿੱਚ ਤੇ ਇਹਨਾਂ ਨੂੰ ਹੁਣ ਬਰਨਾਲਾ ਜੇਲ੍ਹ ਵਿੱਚ ਬੰਦ ਕਰਾਇਆ ਗਿਆ, ਕਿਉਂਕਿ ਉਸੀ ਜੇਲ੍ਹ ਵਿੱਚ ਬੰਦ ਕਰਾਉਣਾ ਮੁਨਾਸਿਬ ਨਹੀਂ ਹੁੰਦਾ।
ਕਦੋਂ ਦੇ ਪੋਸਟਡ
ਇਹ ਕੁਝ ਟਾਈਮ ਤੋਂ ਇੱਥੇ ਪੋਸਟਡ ਨੇ। ਐਗਜ਼ੈਕਟ ਡਿਟੇਲਸ ਮੈਂ ਤੁਹਾਨੂੰ ਪ੍ਰੋਵਾਈਡ ਕਰਦਾ।
ਜੀ, ਰਵੀ ਤੋਂ ਰਿਕਵਰੀ ਹੋਈ ਹੈ 12 ਗ੍ਰਾਮ, ਜਿਹੜੇ ਤਿੰਨ ਇਨਮੇਟ ਨੇ ਉਹਨਾਂ ਤੋਂ ਰਵੀ ਦਾ ਨਾਮ ਹੈ ਨਹੀਂ।
ਮੰਗਾਈ ਚੇਤਾ ਸਿੰਘ ਨੇ।
ਨਹੀਂ ਜੀ, ਉਹੀ ਉਹ ਜੇਲ੍ਹ ਦੇ ਅੰਦਰ ਜੀ ਅੱਗੇ ਉਹ ਕੀ ਡਿਸਟ੍ਰੀਬਿਊਟ ਕਰ ਰਹੇ ਹੈ, ਕਿਵੇਂ ਕੰਜ਼ਿਊਮ ਕਰ ਰਹੇ ਹੈ, ਉਹ ਬਿਲਕੁਲ ਇੱਕ ਵੱਖਰੀ ਕਹਾਣੀ ਹੈ ਜੀ। ਜਿਸਨੇ ਮੰਗਵਾਈ ਹੈ, ਉਸ ਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਕੰਜ਼ਿਊਮ ਵੀ ਕਰ ਰਿਹਾ ਹੈ।
ਮੰਗਵਾਈ ਗੁਰਚੇਤ ਨੇ।
ਜੀ।
Bharat News ਨਾਲ ਜੁੜੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।